ਹਾਂਜੀ ਮਿੱਤਰੋ, ਆਪਾਂ ਆਏ ਸੀਗੇ ਕੰਕਰੀਟ ਲੈ ਕੇ। ਦੇਖੋ, ਸਾਰੀਆਂ ਗੱਡੀਆਂ ਸਵੇਰ ਸਵੇਰ ਅੱਜ ਲੋਡ ਹੋ ਕੇ ਆਈਆਂ ਤੇ ਅੱਗੇ ਆ ਕੇ ਆਪਣਾ ਪੰਪ ਆ ਜਿਹੜਾ ਉਹ ਖਰਾਬ ਹੋ ਗਿਆ ਤੇ ਕੰਕਰੀਟ ਦੀਆਂ ਗੱਡੀਆਂ ਉਦਾਂ ਹੀ ਲੋਡ ਖੜੀਆਂ, ਦੇਖ ਸਕਦੇ ਹੋ ਤੁਸੀਂ। ਇਹ ਸਾਈਡ ਹੈ ਆਪਣੀ ਜਿੱਥੇ ਆਪਾਂ ਗੱਡੀ ਖਾਲੀ ਕਰਨ ਆਏ। ਇਹ ਕੰਪਨੀ ਦਾ ਪਾਣੀ ਟੈਂਕਰ ਤੇ ਗੱਡੀਆਂ ਆਪਣੀਆਂ ਖੜੀਆਂ। ਗੱਡੀਆਂ ਖੜੀਆਂ ਨੂੰ ਹੋ ਗਿਆ ਆਪਣੀਆਂ ਨੂੰ ਅੱਧਾ ਘੰਟਾ ਤੇ ਪੰਪ ਹੋ ਗਿਆ ਖਰਾਬ। ਦੇਖਦੇ ਹੁਣ ਅੱਗੇ ਕੀ ਬਣੇਗਾ, ਦੇਖ ਸਕਦੇ ਹੋ ਤੁਸੀਂ। ਦੋਸਤੋ, ਆਪਾਂ ਜਾ ਰਹੇ ਹਾਂ, ਦੇਖਦੇ ਹਾਂ ਕੀ ਹੋਇਆ ਪੰਪ ਨੂੰ। ਗੱਡੀਆਂ ਖੜੀਆਂ ਨੂੰ ਟਾਈਮ ਬਹੁਤ ਹੋ ਗਿਆ। ਜ਼ਿਆਦਾ ਟਾਈਮ ਖੜ੍ਹ ਜੇ ਤਾਂ ਕੰਕਰੀਟ ਵੀ ਜਾਮ ਹੋ ਜਾਂਦੀ ਹੈ ਤੇ ਗੱਡੀਆਂ ਨੂੰ ਖਤਰਾ ਹੋ ਜਾਂਦਾ। ਹਾਂ ਦੋਸਤੋ, ਗੱਡੀ ਹੋ ਗਈ ਖਾਲੀ ਤੇ ਦੂਸਰੀ ਗੱਡੀ ਲੱਗ ਰਹੀ ਆ, ਦੇਖ ਸਕਦੇ ਹੋ ਤੁਸੀਂ। ਪੰਪ ਆਪਣਾ ਹੋ ਗਿਆ ਸਟਾਰਟ, ਚੱਲ ਪਿਆ। ਥੋੜਾ ਕੰਕਰੀਟ ਦਾ ਮਸਲਾ ਹੋ ਗਿਆ ਸੀ। ਆਪਾਂ ਵੀ ਜਾ ਰਹੇ ਹਾਂ ਆਪਣੀ ਗੱਡੀ ਦੇ ਵਿੱਚ, ਹੁਣ ਬੈਠਦੇ ਹਾਂ ਵੇਟਿੰਗ ਦੇ ਵਿੱਚ। ਸਾਰੀਆਂ ਗੱਡੀਆਂ ਖਾਲੀ ਹੋਣਗੀਆਂ ਤੇ ਉਸ ਤੋਂ ਬਾਅਦ ਆਪਣੀ ਆਣੀ ਵਾਰੀ ਤੇ ਆਪਾਂ ਜਾ ਰਹੇ ਹਾਂ ਗੱਡੀ ਦੇ ਵਿੱਚ। ਆਹ ਆਪਣੀ ਗੱਡੀ ਤੁਸੀਂ ਦੇਖ ਸਕਦੇ ਹੋ, ਇਹ ਆਪਣੀ ਹੈਗੀ ਗੱਡੀ। ਇਹ ਆਪਣੇ ਨਾਲ ਮੁੰਡਾ ਕੰਕਰੀਟ ਚੈੱਕ ਕਰਨ ਵਾਲਾ। ਹਾਂਜੀ, ਆਪਣੀ ਗੱਡੀ ਲੱਗ ਚੁੱਕੀ ਹੈ ਮਿੱਤਰੋ। ਇਹ ਹੋ ਰਹੀ ਆਪਣੀ ਗੱਡੀ ਖਾਲੀ, ਦੇਖ ਸਕਦੇ ਹੋ ਤੁਸੀਂ, ਪੰਪ ਲੱਗਿਆ ਹੋਇਆ। ਉਹ ਬੰਦੇ ਸਭ ਖਾਲੀ ਕਰ ਰਹੇ ਨੇ।